ਸਤਿਗੁਰ ਜੀ ਕਹਿੰਦੇ ਹਨ, ਇਸ ਦੇਹੀ ਅੰਦਰ ਪੰਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਸਤਿਗੁਰ ਸੱਚੇ ਪਾਤਸ਼ਾਹ ਜੀ ਮਾਨਵਤਾ ਨੂੰ ਸਮਝਾਉਂਦੇ ਹਨ ਕਿ ਹੇ ਮਨੁੱਖ, ਤੇਰੇ ਸਰੀਰ ਦੇ ਅੰਦਰ ਪੰਜ ਚੋਰ ਵਸ ਰਹੇ ਹਨ। ਅਸਲ ਦੇ ਵਿੱਚ ਸੰਗਤ ਜੀ, ਇਹ ਜਿਹੜੇ ਚੋਰ ਨੇ ਇਹ ਸੈਨਾਪਤੀ ਨੇ, ਇਹਨਾਂ ਦੀ ਅਰਬਾਂ ਤੇ ਖਰਬਾਂ ਦੀ ਸੈਨਾ ਹੈ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਇਹਨਾਂ ਪੰਜਾਂ ਚੋਰਾਂ ਵੱਲ ਨੂੰ ਧਿਆਨ ਰੱਖਣਾ ਹੈ। ਗੁਰੂ ਕੀ ਬਾਣੀ ਨੂੰ ਪੜ੍ਹ ਕਰਕੇ ਆਪਣੇ ਸਰੀਰ ਤੇ ਲਾਗੂ ਕਰ ਕਰਕੇ ਇਹਨਾਂ ਵਿਕਾਰਾਂ ਤੋਂ ਬਚ ਕਰਕੇ ਆਪਣਾ ਆਇਆ ਸਫਲਾ ਕਰਨਾ ਹੈ। ਅੱਗੇ ਸਤਿਗੁਰ ਜੀ ਕਹਿੰਦੇ ਹਨ, ਦੱਸਦੇ ਹਨ ਕਿ ਇਹ ਚੋਰ ਕਰਦੇ ਕੀ ਨੇ, ਇਹਨਾਂ ਦਾ ਕੰਮ ਕੀ ਹੈ, ਤੇਰੇ ਸਰੀਰ ਦੇ ਅੰਦਰ ਕੀ ਕਰਦੇ ਨੇ। ਅੰਮ੍ਰਿਤ ਲੂਟਹਿ ਮਨ ਮੁਖ ਨਹੀਂ ਬੂਝੈ, ਕੋਇ ਨਾ ਸੁਣੇ ਪੁਕਾਰਾ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਅਣਜਾਣ ਹੈ, ਇਹ ਪੰਜ ਚੋਰ ਤੇਰੇ ਅੰਦਰ ਦੇ ਅੰਮ੍ਰਿਤ ਨੂੰ ਲੁੱਟ ਰਹੇ ਨੇ। ਹੁਣ ਸੰਗਤ ਜੀ, ਇਹ ਉਪਦੇਸ਼ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ ਸਾਰਿਆਂ ਵਾਸਤੇ ਹੈ, ਮਾਈ ਤੇ ਭਾਈ ਹਰ ਇੱਕ ਸਰੀਰ ਵਾਸਤੇ ਹੈ, ਨਾ ਕਿ ਇਕੱਲੇ ਸਿੱਖ ਵਾਸਤੇ। ਸਤਿਗੁਰ ਜੀ ਸਮਝਾਉਣਾ ਕਰਦੇ ਹਨ ਕਿ ਜਾਨਵਰਾਂ ਤੇ ਪੰਛੀਆਂ ਨੂੰ ਤਾਂ ਇੱਕ ਇੱਕ ਰੋਗ ਹੈ, ਤੇਰੇ ਅੰਦਰ ਪੰਜ ਨੇ, ਤੇਰੇ ਅੰਦਰ ਦਾ ਜਿਹੜਾ ਅੰਮ੍ਰਿਤ ਹੈ ਉਹਨੂੰ ਇਹ ਲੁੱਟ ਰਹੇ ਨੇ। ਮਨ ਮੁਖ ਨਹੀਂ ਬੂਝੈ, ਜਿਹੜਾ ਮਨਮੁਖ ਹੈ, ਮਨ ਦੇ ਪਿੱਛੇ ਲੱਗਿਆ ਹੋਇਆ ਹੈ, ਸਤਿਗੁਰ ਜੀ ਕਹਿੰਦੇ ਹਨ ਕਿ ਉਹ ਇਸ ਹਿਸਾਬ ਕਿਤਾਬ ਨੂੰ ਬੁੱਝ ਨਹੀਂ ਪਾਉਂਦਾ ਹੈ। ਕੋਇ ਨਾ ਸੁਣੈ ਪੁਕਾਰਾ। ਸਤਿਗੁਰ ਜੀ ਕਹਿੰਦੇ ਹਨ ਕਿ ਐਸੇ ਮਨਮੁਖੀ ਜਿਹੜੇ ਸਰੀਰ ਨੇ, ਉਹਨਾਂ ਦੀ ਕੋਈ ਵੀ ਪੁਕਾਰ ਸੁਣਨ ਵਾਲਾ ਨਹੀਂ ਹੈ, ਨਾ ਇੱਥੇ ਤੇ ਨਾ ਉੱਥੇ। ਅੱਗੇ ਸਤਿਗੁਰ ਜੀ ਕਹਿੰਦੇ ਹਨ, ਅੰਧਾ ਜਗਤ ਅੰਧ ਵਰਤਾਰਾ। ਸਤਿਗੁਰ ਜੀ ਕਹਿੰਦੇ ਹਨ ਕਿ ਕਰੋੜਾਂ ਤੇ ਅਰਬਾਂ ਜੀਵਾਂ ਦੀ ਇਸ ਧਰਤੀ ਤੇ ਜ਼ਿੰਦਗੀ ਜੀ ਰਹੇ ਨੇ, ਅੰਧਾ ਜਗਤ, ਪਰ ਗੁਰੂ ਤੋਂ ਬਿਨਾਂ ਉਸ ਤਕਰੀਬਨ ਤਕਰੀਬਨ ਬਹੁ ਗਿਣਤੀ ਜਿਹੜੀ ਹੈ ਮਾਈਆਂ ਭਾਈਆਂ ਦੀ, ਉਹ ਇਸੇ ਹਨੇਰੇ ਵਿੱਚ ਹੀ ਜੀ ਰਹੇ ਨੇ। ਅੰਧਾ ਜਗਤ ਅੰਧ ਵਰਤਾਰਾ, ਤੇ ਇਸੇ ਹਨੇਰੇ ਦੇ ਵਿੱਚ ਹੀ ਉਹ ਆਪਣੇ ਜੀਵਨ ਦਾ ਜਿਹੜਾ ਵਰਤਾਰਾ ਹੈ ਉਹਨੂੰ ਵਰਤਾ ਰਹੇ ਨੇ, ਕੰਮਕਾਰ ਕਰ ਰਹੇ ਨੇ। ਭਾਵ ਕਿ ਇਹ ਪਤਾ ਨਹੀਂ ਹੈ ਕਿ ਮੇਰੇ ਅੰਦਰ ਪੰਜ ਚੋਰ ਨੇ। ਅੱਗੇ ਸਤਿਗੁਰ ਜੀ ਕਹਿੰਦੇ ਹਨ, ਬਾਝ ਗੁਰੂ ਗੁਬਾਰਾ। ਗੁਬਾਰੇ ਦਾ ਅਰਥ ਹਨੇਰਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਸੱਚੇ ਗੁਰੂ ਤੋਂ ਬਿਨਾਂ ਚਾਰ ਚੁਫੇਰੇ ਹਨੇਰਾ ਹੈ।
ਗੁਰੂ ਕੀ ਹੈ ਸੰਗਤ ਜੀ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਸਾਡੇ ਘਰ ਵਿੱਚ ਗੰਗਾ ਹੈ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਗੁਰੂ ਕੇ ਸ਼ਬਦ ਦੀ ਕਮਾਈ ਕਰਕੇ ਆਪਣਾ ਆਇਆ ਸਫਲਾ ਕਰੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋਈਏ, ਗੁਰੂ ਕੇ ਜਹਾਜ਼ ਦੀਆਂ ਸਵਾਰੀਆਂ ਕਰੀਏ।